ਮੈਂ ਕਿਤਾ ਨਹੀਂ ਲਾਉਂਗੀ ਲਾਉਂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਆਪਣੇ ਆਪਣੇ ਨਗਰ ਆਲੀ ਕਲਾਂ ਦੇ ਵਿੱਚ ਹੜ੍ਹ ਆਇਆ ਸੀ, ਆਪਣੇ ਇੱਧਰ ਸਾਰੇ ਏਰੀਏ ਦੇ ਵਿੱਚ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਸੀ ਤੇ ਬੜਾ ਵੀਰਾਂ ਨੇ ਆਪਣਾ ਸਹਿਯੋਗ ਦਿੱਤਾ। ਤੇ ਆਪਣੇ ਲੁਧਿਆਣੇ ਤੋਂ ਵੀਰ ਪੰਜਾਬ ਪਟੈਟੋ ਗਰੋਵਰ ਗਰੁੱਪ ਤੋਂ ਸਾਰੇ ਵੀਰ ਆਪਣੇ ਲਈ ਪਹਿਲਾਂ ਵੀ ਸੇਵਾ ਦੇ ਕੇ ਗਏ ਸੀ ਤੇ ਅੱਜ ਵੀ ਆਪਣੇ ਨਗਰ ਨੂੰ ਬੰਨ੍ਹ ਵਾਸਤੇ ਸੇਵਾ ਦੇ ਕੇ ਚੱਲੇ ਆ। ਇਹਨਾਂ ਵੀਰਾਂ ਦਾ ਸਾਡਾ ਆਲੀ ਕਲਾਂ ਨਗਰ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਮਾਇਆ ਜਿਹੜੀ ਆ, ਇਹ ਗਰੁੱਪ ਮੈਂਬਰਾਂ ਨੇ ਸਾਰਿਆਂ ਨੇ ਵਿੱਚ ਤਿਲ ਫੁੱਲ ਕਰਕੇ ਇਕੱਠੀ ਕੀਤੀ ਸੀਗੀ ਗਰੁੱਪ ਦੇ ਵਿੱਚ ਹੀ।
ਹਾਂਜੀ।
ਇਹ ਗਰੁੱਪ ਦੇ ਅਕਾਊਂਟ ਦੇ ਵਿੱਚ ਹੀ ਸਾਰੇ ਪੈਸੇ ਜਮ੍ਹਾਂ ਕਰੇ ਸੀਗੇ। ਕਿਸੇ ਨੇ ਕੋਈ ਸੌ ਰੁਪਿਆ ਪਾਇਆ, ਕਿਸੇ ਨੇ ਲੱਖ ਪਾਇਆ, ਜਾਣੀ ਸਾਰਿਆਂ ਦੀ ਇਹ ਸਾਰੇ ਗਰੁੱਪ ਵਾਲਿਆਂ ਦੀ ਪੈਸੇ ਇਕੱਠੇ ਕਰੇ ਹੋਏ ਸੀਗੇ। ਤੇ ਹਾਂਜੀ ਹਾਂਜੀ ਦੋ ਹਜ਼ਾਰ
ਦੋ ਹਜ਼ਾਰ ਜਾਣਾ ਵਾ, ਦੋ ਹਜ਼ਾਰ ਬੰਦਾ ਵਾ ਗਰੁੱਪ,
ਦੋ ਹਜ਼ਾਰ ਬੰਦੇ।
ਮੈਂਬਰ ਨੇ ਵਿੱਚ ਜੈ ਜਵਾਨ ਜੈ
ਦੋ ਹਜ਼ਾਰ ਬੰਦਿਆਂ ਦਾ।
ਜਿੰਨਿਆਂ ਦੀ ਸਰਦਾ ਸੀਗੀ, ਉਹਨੇ ਸਾਰਿਆਂ ਨੇ ਆਪਦੀ।
ਕਿਸਾਨ ਗਰੁੱਪ ਦੇ ਵੀ ਸੀ ਤੇ ਖੁਦ ਪੈਸੇ ਜਾਂਦੀ ਬਾਹਰੋਂ ਵੀ ਬੰ- ਬੰਦਿਆਂ ਨੇ ਭੇਜੇ ਆ। ਉਹ ਜਿਵੇਂ ਜੈ ਜਵਾਨ ਜੈ ਕਿਸਾਨ ਗਰੁੱਪ ਵਾਲੇ ਸੀ, ਤੇ ਉਹਨਾਂ ਨੇ ਮਤਲਬ ਸਾਰਿਆਂ ਨੇ ਮਤਲਬ ਰਲ ਮਿਲ ਕੇ ਇਹ ਪੈਸੇ ਇਕੱਠੇ ਕੀਤੇ ਸੀਗੇ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤਰੱਕੀਆਂ ਬਖਸ਼ੇ ਤੇ ਸਿੱਖੀ ਦਾਨ ਬਖਸ਼ੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਇੱਕ ਫੋਟੋ ਕਰ ਲਿਓ ਆਓ।